ਸਤਿ ਸ੍ਰੀ ਅਕਾਲ ਸਾਰਿਆਂ ਨੂੰ। Daily Conversation. ਅੱਜ ਅਸੀਂ ਹਰ ਰੋਜ਼ ਹੋਣ ਵਾਲੀ ਗੱਲਬਾਤ ਨੂੰ ਪੰਜਾਬੀ ਤੋਂ ਅੰਗਰੇਜ਼ੀ ਵਿੱਚ ਟਰਾਂਸਲੇਟ ਕਰਾਂਗੇ। ਸਿੱਧੇ ਮੁੱਦੇ ਉੱਪਰ ਆਓ। Come to the point. ਸਿੱਧੇ ਬੈਠੋ। Sit upright. ਸਾਡੇ ਨਾਲ ਆਓ। Come with us. ਸਾਡੇ ਨਾਲ ਰਹੋ। Stay with us. ਕਦੇ ਵੀ ਨਹੀਂ। Not at all. ਹਾਂ, ਹਰ ਪਾਸੇ ਤੋਂ। Yes, by all means. ਉਹ ਅਜੀਬ ਗੱਲ ਕਰਦਾ ਹੈ। He talks strange. ਸਾਡੀ ਇਸ ਵਿਸ਼ੇ ਤੇ ਕਦੇ ਗੱਲ ਨਹੀਂ ਹੋਈ। We never touched this point. ਆਪਾਂ ਇੱਕ ਦੂਜੇ ਨਾਲ ਹਮੇਸ਼ਾ ਇਕੱਠੇ ਰਹਾਂਗੇ। We will always be with each other. ਧੰਨਵਾਦ।